ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਦਰਅਸਲ ਪੁਲਿਸ ਮੁਲਾਜ਼ਮ ਦੀ ਰੇਹੜੀ ਫੜੀ ਵਾਲਿਆਂ ਦੇ ਨਾਲ ਬਹਿਸ ਹੁੰਦੀ ਹੈ। ਬਹਿਸ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਰੇਹੜੀ ਚਾਲਕ ਨੇ ਜਿਹੜੇ ਪੁਲਿਸ ਮੁਲਾਜ਼ਮ ਦੇ ਉੱਤੇ ਹੱਥ ਚੱਕਣਾ ਸ਼ੁਰੂ ਕਰ ਦਿੰਦੇ ਨੇ। ਜੀ ਹਾਂ, ਮੌਕੇ ਦੀਆਂ ਤਸਵੀਰਾਂ ਨੇ ਜਿਹੜੀਆਂ ਇਸ ਵੇਲੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਦੱਸ ਦਈਏ ਕਿ ਟ੍ਰੈਫਿਕ ਪੁਲਿਸ ਇੰਚਾਰਜ ਜਿਹੜੇ ਕਿ ਟ੍ਰੈਫਿਕ ਨੂੰ ਰੁਕਣ ਨਹੀਂ ਦੇ ਰਹੇ ਸੀ, ਸਹੀ ਤਰੀਕੇ ਦੇ ਨਾਲ ਆਵਾਜਾਈ ਚੱਲਦੀ ਰਵੇ, ਅਤੇ ਉਹਨਾਂ ਨੇ ਸਿਰਫ ਇੰਨੀ ਗੱਲ ਕਹੀ ਸੀ ਕਿ ਭਾਈ, ਤੁਸੀਂ ਆਪਣੀਆਂ ਜਿਹੜੀਆਂ ਰੇਹੜੀਆਂ ਨੇ, ਛਤਰੀਆਂ ਲਗਾਈਆਂ ਹੋਈਆਂ ਨੇ, ਉਹਨਾਂ ਨੂੰ ਅੱਗੇ ਪਿੱਛੇ ਕਰ ਲਓ। ਪਰ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ ਤਾਂ ਰੇਹੜੀ ਚਾਲਕ ਨੇ ਪੁਲਿਸ ਮੁਲਾਜ਼ਮ ਦੇ ਉੱਤੇ ਹੱਥ ਚੱਕਣਾ ਸ਼ੁਰੂ ਕਰ ਦਿੱਤਾ। ਦੱਸ ਦਈਏ ਕਿ ਬਹਿਸ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਧੱਕਾ ਮੁੱਕੀ ਤੱਕ ਕੰਮ ਆ ਜਾਂਦਾ ਹੈ ਤੇ ਇਸ ਦੇ ਨਾਲ ਤੁਹਾਨੂੰ ਜ਼ਰੂਰ ਜਾਣਕਾਰੀ ਦੇ ਦਿੰਦੇ ਹਾਂ ਕਿ ਪੁਲਿਸ ਮੁਲਾਜ਼ਮ ਹੈ ਜਿਹੜਾ ਜ਼ਖਮੀ ਹੋ ਜਾਂਦਾ ਹੈ, ਚਲਾਨ ਕੱਟਣ ਵਾਲੀ ਮਸ਼ੀਨ ਹੈ ਜਿਹੜੀ ਉਹ ਵੀ ਡੈਮੇਜ ਹੋ ਜਾਂਦੀ ਹੈ, ਪੁਲਿਸ ਮੁਲਾਜ਼ਮ ਦਾ ਫੋਨ ਤੱਕ ਟੁੱਟ ਜਾਂਦਾ ਹੈ ਤੇ ਨੱਕ ਦੇ ਵਿੱਚੋਂ ਨਕਸੀਰ ਫੁੱਟ ਜਾਂਦੀ ਹੈ। ਤਾਂ ਦੱਸ ਦਈਏ ਕਿ ਪੁਲਿਸ ਮੁਲਾਜ਼ਮ ਨੇ ਆਪਣੀ ਯੂਨੀਫਾਰਮ ਤੱਕ ਦਿਖਾ ਦਿੱਤੀ ਹੈ ਕਿ ਕਿਸ ਤਰੀਕੇ ਦੇ ਨਾਲ ਖੂਨ ਦੇ ਜਿਹੜੇ ਛਿੱਟੇ ਨੇ ਉਸ ਦੀ ਵਰਦੀ ਦੇ ਉੱਤੇ ਲੱਗੇ ਹੋਏ ਨੇ। ਤਾਂ ਪੁਲਿਸ ਮੁਲਾਜ਼ਮ ਦੁਆਰਾ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਰੇਹੜੀ ਚਾਲਕ ਨੇ ਜੋ ਵੀ ਮੇਰੇ ਨਾਲ ਕੀਤਾ, ਉਸ ਦੀ ਬਣਦੀ ਸਜ਼ਾ ਉਸ ਨੂੰ ਜ਼ਰੂਰ ਦਿੱਤੀ ਜਾਏਗੀ।
ਗੱਲ ਹੋਈ? ਅੱਜ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਰਹੇ ਸੀ, ਉੱਥੇ ਟ੍ਰੈਫਿਕ ਜਾਮ ਹੋ ਰਿਹਾ ਸੀ ਰੇਹੜੀ ਚਾਲਕਾਂ ਨਾਲ। ਕੀ ਗੱਲ ਕੀ ਹੋਈ? ਤੁਹਾਡੀ ਵਰਦੀ ਵੀ ਤੇ ਵੀ ਹਮਲਾ ਕੀਤਾ, ਤੁਹਾਨੂੰ ਵੀ ਕੁੱਟਿਆ, ਕੀ ਗੱਲ ਹੋਈ?
ਗੱਲ ਤਾਂ ਅਸੀਂ ਤਾਂ ਸਮਝਾਉਂਦੇ ਸੀ ਵੀ ਬੱਸ ਮੁੜਦੀ ਨਹੀਂ ਸੀ, ਵੀ ਚਾਰ ਛਤਰੀਆਂ ਉਹਨੇ ਲਾਈਆਂ ਸੀਗੀਆਂ। ਮੈਂ ਵੀ ਦੋ ਮੂਹਰਲੀਆਂ ਚੱਕ ਲਾ ਤੇ ਮਗਰਲੀਆਂ ਚਲੋ ਰੇਹੜੀ ਲਾਈ ਰੱਖਿਆ, ਆਪਾਂ ਨੂੰ ਕੀ ਹਰਜ ਕੀ ਹੈ। ਉਹਨੇ ਛਤਰੀਆਂ ਪਹੁੰਚਾਉਣ ਦੀ ਬਜਾਏ ਹੈਪਰ ਹੁੰਦੇ ਕਿ ਹੋਰ ਸੱਦ ਲਏ, ਆਪਦਾ ਮੁੰਡਾ ਸੱਦ ਲਿਆ, ਮੁੜ ਕੇ ਉਹਦੀ ਘਰ ਦੀ ਸੱਦ ਲਈ, ਫਿਰ ਉਹ ਗਲ ਪੈ ਗਿਆ ਅੱਗੇ।
ਕੀ ਨੁਕਸਾਨ ਕੀ ਹੋਇਆ ਉਹਦੇ ਵਿੱਚ?
ਨੁਕਸਾਨ ਤਾਂ ਇੱਕ ਤਾਂ ਮਸ਼ੀਨ ਟੁੱਟ ਗਈ, ਇੱਕ ਮੇਰਾ ਮੋਬਾਈਲ ਟੁੱਟ ਗਿਆ, ਇੱਕ ਮੇਰੇ ਨੱਕ ਤੇ ਜਦੋਂ ਘਸੁੰਨ ਮਾਰਿਆ ਉਹਨੇ ਤੇ ਨਕਸੀਰ ਟੁੱਟ ਗਈ, ਰਾਵੇ ਵਰਦੀ ਲਿਬੜ ਗਈ ਉਹਨਾਂ।
ਕੀ ਅਫਸਰਾਂ ਨੂੰ ਸੂਚਨਾ ਦੇਤੀ, ਉੱਚ ਅਧਿਕਾਰੀਆਂ ਨੂੰ?
ਹਾਂ, ਦੱਸਤਾ, ਐਸਐਚਓ ਸਾਹਿਬ ਨੂੰ ਦੱਸਤਾ, ਉੱਥੇ ਦੱਸਤਾ ਸਾਰਿਆਂ ਨੂੰ।
ਤੇ ਕੋਈ ਗ੍ਰਿਫਤਾਰੀ ਹੋਈ ਸਰ ਇਹਨਾਂ ਦੇ ਵਿੱਚ ਕੋਈ ਮੌਕੇ ਤੋਂ?
ਆਪਾਂ ਤਾਂ ਪਤਾ ਹੀ ਨਹੀਂ ਹੈ ਜੀ, ਕਿਸ ਪਤਾ ਨਹੀਂ ਹੋਈ ਕਿ ਨਹੀਂ। ਫੜਿਆ ਸੀ ਇੱਕ ਬੰਦਾ, ਉਹ ਮਤਲਬ ਭੱਜ ਭੁੱਜ ਗਿਆ।
ਕੀ ਨਾਂ ਹੈ ਬੀਬੀ ਤੁਹਾਡਾ?
ਸੀਤਾ।
ਸੀਤਾ ਜੀ, ਕੀ ਗੱਲ ਹੋਈ ਹੈ? ਤੁਹਾਡੀ ਪੁਲਿਸ ਨਾਲ ਹੱਥਾਪਾਈ ਕਿਸ ਗੱਲ ਤੋਂ ਲੈ ਕੇ ਹੋਈ ਹੈ?
ਇਹ ਨਾ ਰੇਹੜੀਆਂ ਲੱਗੀਆਂ ਨੇ ਸਾਡੀਆਂ।
ਅੱਛਾ ਜੀ।
ਇਹ ਆਏ, ਅਸੀਂ ਤਾਂ ਰੋਟੀ ਦੇਣ ਆਏ ਸੀ ਮਾਂ ਪੁੱਤਰ।
ਅੱਛਾ।
ਤੇ ਆ ਕੇ ਕਹਿੰਦਾ ਇਹਨਾਂ ਨੂੰ, ਕਹਿੰਦਾ ਰੇਹੜੀਆਂ ਪਾਸੇ ਕਰੋ ਤੇ ਯਾਰ ਛਤਰੀਆਂ ਪਾਸੇ ਕਰੋ। ਇਹ ਕਹਿੰਦੇ ਵੀ ਸਾਡੀਆਂ ਸਾਈਡ ਤੇ ਲੱਗੀਆਂ ਹੋਈਆਂ ਨੇ। ਤੇ ਅੱਗੋਂ ਕਹਿੰਦੇ ਵੀ ਉਹਨੂੰ ਕਹਿੰਦੇ ਵੀ ਸਾਨੂੰ ਜਾਂ ਤਾਂ ਪੈਸੇ ਦੇ, ਨਹੀਂ ਤਾਂ ਤੇਰੇ ਤੇ ਚਲਾਨ ਕੱਟਦੇ ਆ। ਮੇਰੇ ਘਰ ਵਾਲੇ ਨੂੰ ਕੁੱਟਣ ਲੱਗ ਪਏ ਤੇ ਜੀ ਮੈਂ ਛਡਾਉਣ ਲੱਗ ਪਈ ਤੇ ਛਡਾਉਣ ਲੱਗ ਪਈ ਤੇ ਇਹਨੇ ਮੇਰੇ ਵੀ ਸੋਟੀਆਂ ਵਾਧੂ ਮਾਰੀਆਂ। ਮੇਰੀ ਬਾਂਹ ਨਹੀਂ ਕੰਮ ਕਰਦੀ ਪਈ, ਗੋਡਿਆਂ ਤੇ ਮਾਰੀਆਂ, ਮੈਥੋਂ ਤੁਰਿਆ ਨਹੀਂ ਜਾਂਦਾ ਪਿਆ।
ਪੈਸੇ ਕਿਹਨੇ ਮੰਗੇ ਤੁਹਾਡੇ ਕੋਲੋਂ?
ਇਹਨੇ ਮੰਗੇ ਨੇ ਅੱਜ, ਕੀ ਨਾਮ ਦਾ ਮੈਨੂੰ ਨਾਂ ਨਹੀਂ ਯਾਦ ਹੈਗਾ। ਕੀ ਨਾਂ ਇੱਥੇ, ਕੀ ਨਾਂ, ਸੁਮਨ ਮਾੜਾ ਨਾਂ ਦੱਸੀ, ਕੀ ਦੱਸਦੇ ਪਏ ਸੀ?
ਚਲੋ ਕੋਈ ਨਹੀਂ, ਉਹਨਾਂ ਨੇ ਪੈਸੇ ਮੰਗੇ ਸੀ ਤੁਹਾਡੇ ਕੋਲ ਛਤਰੀਆਂ ਦੇ?
ਹਾਂਜੀ, ਕਹਿੰਦੇ ਸੀ ਚਲਾਨ ਕੱਟਾਂਗੇ ਤੇਰੇ ਤੇ।
ਹਾਥਾਪਾਈ ਤੁਸੀਂ ਵੀ ਕੀਤੀ ਹੈ ਉਹ?
ਨਾ ਜੀ ਨਾ, ਅਸੀਂ ਤਾਂ ਕੁਛ ਨਹੀਂ। ਉੱਥੇ ਇੰਨੀ ਪਬਲਿਕ ਸੀ, ਤੁਸੀਂ ਪੁੱਛ ਲਓ ਜਾ ਕੇ। ਅਸੀਂ ਕੁਛ ਨਹੀਂ ਕਿਹਾ, ਅਸੀਂ ਤਾਂ ਛਡਾਉਂਦੇ ਰਹੇ ਗਏ ਮਾਂ ਪੁੱਤਰ। ਮੇਰੇ ਮੁੰਡੇ ਨੂੰ ਇੰਨਾ ਕੁੱਟਿਆਗਾ, ਕੁੱਟ-ਕੁੱਟ ਕੇ ਫਿਰ ਮੇਰੇ ਡੰਡੇ ਮਾਰਨ ਲੱਗ ਪਏ। ਪਬਲਿਕ ਸਾਰੀ ਕਹਿਣ ਲੱਗ ਗਈ, ਤੁਸੀਂ ਇਹਨਾਂ ਨੂੰ ਕਿਉਂ ਮਾਰੀ ਜਾਂਦੇ, ਕਿਉਂ ਤੁਸੀਂ ਗਰੀਬ ਮਾਰ ਕਰਦੇ ਹੋ? ਕਹਿੰਦੇ ਆ ਕਿ ਸਾਨੂੰ ਜਾਂ ਤਾਂ ਇਹ ਕੀ ਨਾ ਲੈਂਦੇ, ਅਸੀਂ ਅੰਦਰ ਕਰਾਂਗੇ ਇਹਨਾਂ ਤੇ ਪਰਚਾ ਕੱਟਾਂਗੇ। ਹੈਂ, ਫਿਰ ਅਸੀਂ ਕੀ ਨਾ ਲੈਂਦੇ ਨੇ ਮਾਂ ਪੁੱਤਰਾਂ ਨੇ। ਅੱਗੋਂ ਮੈਂ ਮੁੰਡੇ ਨੂੰ ਛਡਾਉਂਦੀ ਰਹੀ ਗੀ। ਇਹਨਾਂ ਨੇ ਜਦੋਂ ਮੇਰੇ ਬੱਖੀ ਪੈ ਗਏ ਗੇ ਆ ਕੇ, ਤਿੰਨ ਜਾਣੇ ਸੀ, ਤਿੰਨੇ ਪੁਲਿਸ ਵਾਲੇ ਪਏ ਨੇ ਬੱਖੀ।
ਜੀ, ਇੱਕ ਮਾਰਪੀਟ ਦਾ ਮਾਮਲਾ ਸਾਹਮਣੇ ਆਇਆ ਜਿਹਦੇ 'ਚ ਇੱਕ ਪੁਲਿਸ ਕਰਮਚਾਰੀ ਤੇ ਇੱਕ ਲੇਡੀਜ਼ ਦਾਖਲ ਹੋਈਆਂ। ਕੀ ਮਾਮਲਾ ਕੀ ਹੈ ਜੀ?
ਸਰ, ਆਪਣੇ ਕੋਲ ਇੱਕ ਸੀਤਾ ਦੇਵੀ ਪਤਨੀ ਨਾਦਰ ਸਿੰਘ ਵਾਸੀ ਧਰਮਨਗਰੀ ਦੀ ਆਈ ਹੈ ਆਪਣੇ ਕੋਲ। ਸਰ, ਉਹਦੀ ਐਮਐਲਆਰ ਕੱਟ ਦਿੱਤੀ ਆਪਾਂ ਤੇ ਥਾਣੇ ਭੇਜ ਦਿੱਤੀ ਹੈ।
ਇੱਕ ਪੁਲਿਸ ਵਾਲਾ ਵੀ ਆਇਆ, ਉਹ ਕੌਣ ਹੈ ਜੀ?
ਸਰ, ਹਾਂਜੀ, ਪੁਲਿਸ ਵਾਲਾ ਵੀ ਆਇਆ। ਇੱਕ ਪੁਲਿਸ ਮੁਲਾਜ਼ਮ ਹੈਗੇ ਆਪਣੇ ASI Surinder Singh ji, son of Mewa Singh, ਉਹਨਾਂ ਦੀ ਵੀ ਐਮਐਲਆਰ ਕੱਟ ਕੇ ਆਪਾਂ ਥਾਣੇ ਭੇਜ ਦਿੱਤੀ ਹੈ।
ਕਿੰਨੀਆਂ ਕੁ ਸੱਟਾਂ ਦੋਨੇ ਪਾਰਟੀਆਂ ਦੇ ਜੀ?
ਦੋਨਾਂ ਦੇ ਹੈਗੀਆਂ ਸੱਟਾਂ ਜੀ।